ਦੇ ਭਰਾ ਜਿਹੜੇ ਨੇ ਸਾਨੂੰ ਬਹੁਤ ਅਫਸੋਸ ਨਾਲ کہنا ਪੈਂਦਾ ਕਿ ਗੁਰੂਆਂ ਪੀ ਦਾ ਪਗੰਪਦਾ ਤੇ ਸੂਰਬੀਰਾਂ ਦੀ ਧਰਤੀ ਹੈ ਜੋ ਇਹ ਧੱਕਾ ਐਤੀ ਵੇਖਿਆ ਅੱਗੇ ਵੀ ਹੁੰਦਾ ਰਿਹਾ ਮੈਂ ਨਹੀਂ ਕਿਹਾ ਕਿ ਨਹੀਂ ਹੁੰਦਾ ਰਿਹਾ ਬਟ 1921 ਹੁੰਦਾ ਹੈ 1921 ਹੁੰਦਾ ਅੱਜ ਪਹਿਲੀ ਵਾਰ ਬਣ ਜੂਗੀ ਸਪੈਸ਼ਲੀ ਉਸ ਪਾਰਟੀ ਵੱਲੋਂ ਇੱਕ ਮਿੰਟ ਛੋਟੇ ਜਿਹਾ ਸਪੈਸ਼ਲੀ ਉਸ ਜਮਾਤ ਵੱਲੋਂ ਜਿਨੇ ਬਦਲਾਵ ਦੀ ਗੱਲ ਕੀਤੀ ਸਾਫ ਸੁਥਰੀ ਰਾਜਨੀਤੀ ਦੀਆਂ ਦੀ ਗੱਲ ਕੀਤੀ ਸੀ ਅਸੂਲ ਦੀ ਗੱਲ ਕੀਤੀ ਜਿੰਨਾ ਬੇਅਸੂਲੀ ਇਹ ਕੇਜਰੀਵਾਲ ਤੇ ਭਗਵੰਤ ਮਾਨ ਪਾਇਆ ਸੀ ਮੇਰਾ ਖਿਆਲ ਸਾਰੇ ਹਿੰਦੁਸਤਾਨ ਚ ਮੈਂ ਦਿੱਲੀ ਚ ਵੀ ਇਹ ਗੱਲ ਕਹੀ ਸੀ ਮੈਂ ਫੇਰ ਰਿਪੀਟ ਕਰਨਾ ਕੇਜਰੀਵਾਲ ਕੋਲ ਡਬਲ ਪੀ ਐਚ ਡੀ ਹੈ ਚੂ ਤੇ ਭਗਵੰਤ ਕੋ ਸਿੰਗਲ ਇਹ ਨੂੰ ਬਹੁਤ ਅਫਸ਼ੋਸ਼ਨਾ ਕਹਿਣਾ ਪੈਂਦਾ ਕਿ ਸਾਰੀਆਂ ਲੀਅਰ ਸ਼ਿਪਸ ਪੰਜਾਬ ਦੀਆਂ ਨਿਲਾਮ ਹੋਈਆਂ ਜਿਵੇਂ ਮੰਡੀਆਂ ਵਿੱਚ ਬੱਕਰੇ ਨਿਲਾਮ ਹੁੰਦੇ ਐਸਾ ਨਿਲਾਮ ਹੋਈਆਂ ਅਮਰਸਰ ਵੀ ਨਿਲਾਮ ਹੋਈ ਜਲੰਧਰ ਵੀ ਹੋਈ ਲੁਧਿਆਣੇ ਤੋਂ ਸਾਰੇ ਲੈ ਕੇ ਇਹ ਵੀ ਨਿਲਾਮ ਜ਼ਰੂਰ ਹੋਈ ਹੋਈ ਜੀ ਕਿਉਂਕਿ ਜਿੰਨਾ ਤਰਲੋ ਮੱਛੀ ਇਸ ਟਾਈਮ ਆਪ ਹੋ ਰਹੀ ਹੈ ਕਿਉਂਕਿ ਜਦੋਂ ਪੈਸੇ ਚੁੱਕੇ ਹੋਣ ਤੁਹਾਨੂੰ ਪਤਾ ਕਿ ਲੰਘ ਤਰਲੋ ਮੱਛੀ ਹੋਣਾ ਪਏ ਤਾਂ ਇਹ ਸਾਰਾ ਪੈਸਾ ਸਿੱਧੇ ਤੌਰ ਜਿਹੜਾ ਭਗਵੰਤ ਦੇ ਰੈਸਟ ਹਾਊਸ ਦੇ ਵਿੱਚ ਜਿਹੜਾ ਕਪੂਰਥਲਾ ਹਾਊਸ ਹੈ ਉਹ ਇਹਦਾ ਸੀਐਮ ਦਾ ਹਾਊਸ ਨਹੀਂ ਹੈ ਉਹ ਗੈਸਟ ਹਾਊਸ ਹੈ ਪੰਜਾਬ ਗਵਰਨਮੈਂਟ ਦਾ ਜਿੱਥੇ ਆਨਰੇਬਲ ਗਵਰਨਰ ਵੀ ਰਹਿੰਦਾ ਕੁਝ ਸੀਮਿੰਸਟਰ ਜੋ ਦਿੱਲੀ ਚੋਂ ਦਾ ਰਹਿੰਦਾ ਇਹਨਾਂ ਦਰਵਾਜ਼ੇ ਬੰਦ ਕੀ ਰੱਖੇ ਨੇ ਬਟ ਇਹਦੇ ਵਿੱਚ ਭਾਜ-ਪਾਣੇ ਜਿਸ ਆਨੈਸਟੀ ਤੇ ਕਮਜ਼ੋਰੀ ਬਣਾਈ ਦਰਵਾਜ਼ੇ ਖੋਲਨੇ ਚਾਹੀਦੇ ਤੇ ਸਾਨੂੰ ਪਤਾ ਕਰੋੜਾ ਰੁਪਏ ਤਕਰੀਬਨ 60 ਐਮਐਲਏ ਜੋ ਸਾਡੀ ਇਨਫੋਰਮੇਸ਼ਨ ਹੈ ਪੰਜਾਬ ਤੋਂ ਆਪਕੇ ਗਏ ਨੇ ਪੈਸੇ ਵੀ ਲੈ ਕੇ ਗਏ ਨੇ ਤੇ दारू ਵੀ ਲੈ ਕੇ ਗਿਆ ਤਾਂ दारू ਹੀ ਫੜੀ ਕਿ ਪੰਜਾਬ ਦੀਆਂ ਬੋਤਲਾਂ ਜਿੱਤੇ ਲਿਖਿਆ ਹੁੰਦਾ ਓਨਲੀ ਫੋਰ ਸੇਲ ਇਨ ਪੰਜਾਬ ਉਹ ਦਿੱਲੀ ਚ ਪੰਜਾਬ ਭਵਨ ਦੇ ਬਾਹਰੋਂ ਕੱਢੀ ਪੈਸਾ ਵੀ ਗਿਆ दारू ਵੀ ਗਿਆ ਟੋਟਲੀ ਬੇਸੂਲੇ ਲੋਕ ਨੇ ਅੱਜ ਪੰਜਾਬ ਦਾ ਜੋ ਹਾਲ ਹੈ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਮੈਫੂ ਇੱਥੇ ਭਗਵੰਤਾ ਥੋੜਾ ਚਲਾ ਰਹੇ ਇੱਥੇ ਤਾਂ ਗੈਂਗਸਟਰ ਚਲਾ ਦੇ ਜਿੱਥੇ ਤੁਸੀਂ ਵੇਖਦੇ ਹੋ ਪੁਲਿਸ ਸਟੇਸ਼ਨ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਕਰ ਪਾਉਂਦੇ ਆਮ ਪੰਜਾਬੀ ਨੂੰ ਕੀ ਸੁਰੱਖਿਅਤ ਕਰਨਗੇ ਜਿਹੜਾ ਲੰਗਾ ਨਾਜੇ ਫਗਵਾੜੇ ਚ ਹੀ ਹੋਇਆ ਦੇਖੋ ਬਹੁਤ ਅਨਫੋਰਚੂਨੇਟ ਅਸੀਂ ਬਹੁਤ ਬਸ਼ਕੂਰ ਅਨੋਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਉਹਨਾਂ ਨੇ ਇੱਕ ਰਿਟਾਇਰਡ ਜੱਜ ਜੀ ਬੇਤਲੀ ਲਾਇਆ ਤਾਂ ਇਹ ਤਾਂ ਕਦੀ ਨਹੀਂ ਹੋਇਆ ਕਾਰਪੋਰੇਸ਼ਨ ਦੀ ਲੈਕਚਰਸ ਦੇ ਵਿੱਚ ਇਨ ਅਨੋਬਲ ਕੋਰਟ ਨੂੰ ਇੰਟਰਵਿਊ ਕਰਨਾ ਪਏ ਇੱਕ ਰਿਟਾਇਰਡ ਜੱਜ ਲੈਣਾ ਜੇ ਪਿਛਲੀ ਵਾਰ ਇਹ ਮੀਟਿੰਗ ਕਰਕੇ ਨਾ ਨਸ਼ਰ ਨਾ ਕਰਦੇ ਸਾਡੇ 1 2 ਸਾਥੀ ਜਿਹੜੇ ਭੱਜੇ ਉਹ ਵੀ ਨਹੀਂ ਸੀ ਭੱਜੇ ਅੱਛਾ ਉਸ ਦੇ باوجود ਫਿਰ ਇੱਥੋਂ ਦਾ ਜਿਹੜਾ ਐਸਐਸਪੀ ਇੱਥੋਂ ਦਾ ਇੱਕ ਈਐਸਪੀ ਤੋਂ ਕੀ ਨਾ ਆਏ ਉਹ ਭਾਰਤਪੂਸ਼ ਇਹਨਾਂ ਨੇ ਬਹੁਤ ਭਾਰੀ ਗੁੰਡਾਗਰਦੀ ਕੀਤੀ ਸਾਡੀਆਂ 5 6 ਆਨਰੇਬਲ ਕੁਲੀਗ ਜਿਹੜੀਆਂ ਮਿਸਪਲ ਕਾਉਂਸਲਰਸ ਨੇ ਉਹਨਾਂ ਦੇ ਘਰਦਿਆਂ ਦੇ ਖਿਲਾਫ ਝੂਠੇ ਪਰਚੇ ਦਰਜ ਕੀਤੇ ਲਗਾਤਾਰ ਛਾਪੇਵਾਦੀ ਅੱਜ ਵੀ ਬਲੈਂਕਟ ਬੇਲ ਲਿਆਣਾ ਲੈਣੀ ਪਈ ਐ ਇੱਥੇ ਲਿਆਣ ਵਾਸਤੇ ਅੱਜ ਪ੍ਰਧਾਨ ਜੀ ਨੂੰ ਤੇ ਲੀਡਰ ਆਫ ਦੀ ਆਪੋਜੀਸ਼ਨ ਨੂੰ ਆਪਣੇ ਸਾਥੀਆਂ ਸੁਬੇਤ ਖੁਦ ਗੇੜ ਤੱਕ ਆਣਾ ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਸਕਦੀ ਤੇ ਨਾਂ ਲੈਂਦੇ ਨੇ ਡਾਕਟਰ ਅਬੇਦਕਰ ਸਾਹਿਬ ਦਾ ਤੇ ਨਾਂ ਲੈਂਦੇ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਨਾ ਇਹਨਾਂ ਦੀ ਸੋਚ ਅਬੇਦਕਰ ਸਾਹਿਬ ਨਾਲ ਬਿਲਕੁਲ ਤੁਸੀਂ ਅੱਗੇ ਵੇਖਿਆ ਅੰਮ੍ਰਿਤਸਰ 'ਚ ਕੀ ਹੋਇਆ ਜੀ 26 ਜਨਵਰੀ ਵਾਲੇ ਦਿਨ ਜਦੋਂ ਸਾਰਾ ਸ਼ਹਿਰ ਬਹੁਤ ਪ੍ਰੋਟੈਕਟਿਡ ਹੁੰਦਾ ਹੈ ਹੈਰੀਟੇਜ ਸਟਰੀਟ ਜਿਹੜੀ 1000 ਮੀਟਰ ਤੇ ਹੈ ਦਰਬਾਰ ਸਾਹਿਬ ਤੋਂ ਤੋਂ 500 ਘਾਟੇ ਜਨੇਵਲੇ ਬਾਗ ਜੇ 4 ਵਜੇ ਕਾਰਪੋਰੇਸ਼ਨ ਦੀ ਪੌਡੀ ਇਸਤੇਮਾਲ ਕਰਕੇ ਇੱਕ ਕਾਦਮੀ ਆ ਕੇ ਬਰਜ਼ੋਰ ਕੋਸ਼ਿਸ਼ ਕਰ ਰਹੀ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਬੋਤਨ ਨੂੰ ਨੁਕਸਾਨ ਪਹੁੰਚਾਇਆ ਜਾਏ ਕੋ ਕਸਰ ਨਹੀਂ ਹੋਣੀ ਚਾਹੀਦੀ ਉਹ ਰਾਇਟਰ ਆਇਰਨ ਦਾ ਸਟੈਚੂ ਹੋਣ ਦੇ ਕਰਕੇ ਉਹਨੂੰ ਨੁਕਸਾਨ ਨਹੀਂ ਪਹੁੰਚ ਸਕਿਆ ਬੱਟ ਸਟੇਚੂ ਨੂੰ ਨਹੀਂ ਪਹੁੰਚਿਆ ਬੱਟ ਸਾਡੇ ਹਿਰਦਿਆਂ ਨੂੰ ਪਹੁੰਚਿਆ ਹਿੰਦੁਸਤਾਨੀ ਸਾਰਿਆਂ ਦੇ ਸੈਂਟੀਮੈਂਟਸ ਹਰਟ ਹੋਏ ਨੇ ਤੁਸੀਂ ਵੇਖਿਆ ਸਾਰੀਆਂ ਪਾਰਟੀਆਂ ਨੇ ਕੰਡੈਮਨ ਕੀਤੀ ਕੇਜਰੀਵਾਲ ਤੋਂ ਲੱਗੋ ਤਾਂ ਇਸ ਗੱਲ ਕਰ ਅਸੀਂ ਇੱਥੇ ਆਏ ਆਂ ਸਾਨੂੰ ਉਰਜੋਰ ਉਮੀਦ ਹੈ ਅੱਜ ਕਿ ਜਸਟਿਸ ਹਰਬੰਸ ਲਾਲ ਜੀ ਆਏ ਨੇ ਫੇਅਰ ਇਲੈਕਸ਼ਨ ਹੋਏਗੀ ਤੇ ਜੋ ਫੇਅਰ ਇਲੈਕਸ਼ਨ ਹੋਈ ਉਹਦਾ ਰਿਜ਼ਲਟ ਨਿਕਲੇਗਾ ਪਰ ਸਾਨੂੰ ਇਹਨਾਂ ਨੇ ਕੁਝ ਹੱਦ ਤੱਕ ਨੁਕਸਾਨ ਪਹੁੰਚਾਇਆ ਦੋ ਸਾਡੇ ਸਾਥੀ ਇੱਕ ਤਾਂ ਸਾਡੇ ਨਾਲ ਹੋਰ ਵੀ ਜਿਹੜਾ ਹੈ ਸੀ ਉਹਦੇ ਵਿੱਚ ਵੀ ਕਮੀ ਆਈ ਹੈ ਸੋ ਦੋ ਤਿੰਨ ਆਦਮੀ ਇਹ ਜ਼ਰੂਰ ਤੋੜ ਕੇ ਲੈ ਕੇ ਗਏ ਨੇ ਉਹ ਵੀ ਡਰਾ ਕੇ ਧਮਕਾ ਤੋ ਗਵਾੜੇ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਵਿਸ਼ੇਸ਼ ਤੌਰ ਸ਼ਹਿਰ ਵਾਲਿਆਂ ਨੂੰ ਤਾਂ ਸਾਰੇ ਹਲਕੇ ਨੂੰ ਇਹਨਾਂ ਦੀ ਗੁੰਡਾਗਰਦੀ ਤੁਹਾਡੇ ਸਾਹਮਣੇ ਤੇ ਪ੍ਰਮਾਤਮਾ ਨੇ ਮਿਹਰ ਕੀਤੀ ਜਿੱਦਣ ਮੌਕਾ ਆਇਆ ਇਹਨਾਂ ਨੂੰ ਜਿਹੜੇ ਅਫਸਰਾਂ ਨੇ ਤੇ ਜਿਹੜੇ ਸਿਆਸੀ ਲੋਕਾਂ ਨੇ ਇਹ ਸਾਡੇ ਉਮੀਦਾਂ ਤੇ ਭਰਾਵਾਂ ਨਾਲ ਤੇ ਭੈਣਾਂ ਨਾਲ ਗੋਡਾ ਕਰਦੀ ਇਹਨਾਂ ਸਾਰਿਆਂ ਨੂੰ ਦੀ ਕੀਮਤ ਅਦਾ ਕਰਦੀ ਬਈ ਕੁੱਤਾ ਹੀ ਨਹੀਂ ਕਰਦਾ ਅੱਛਾ ਜੀ ਹਾਂ ਜੀ ਸਰ ਸਭ ਤੋਂ ਪਹਿਲਾਂ ਤਾਂ ਫਿਰਸਾਲੇ ਸਾਥੀਆਂ ਦਾ ਧੰਨਵਾਦ ਕਿ ਤੁਸੀਂ ਡੈਮੋਕ੍ਰੇਸੀ ਦਾ ਕਾਫੀ ਲੋਕਾਂ ਸਾਰਿਆਂ ਨੇ ਨਹੀਂ ਤਾਂ ਕਾਫੀ ਲੋਕਾਂ ਨੇ ਖਿਆਲ ਰੱਖਿਆ ਸਾਡੇ ਲੀਡਰ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਦਵਾ ਸਾਹਿਬ ਅਤੇ ਸਾਰੇ ਕਾਂਗਰਸ ਦੇ ਲੋਕੀ ਆਦੂ ਸਹਿਬਾਨਾਂ ਜਿਨ ਕੇ ਆਏ ਲੋਕਲ ਇਲੈਕਸ਼ਨ ਦੀ ਪ੍ਰਕਿਰਿਆ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੈਤਿਕਤਾ ਦੇ ਆਧਾਰ ਤੇ ਇਹ ਚੋਣ ਹਾਰ ਚੁੱਕੀ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਨਕਰ ਦਿੱਤਾ ਹੈ ਪਹਿਲੀ ਗੱਲ ਇਹ ਹੋਇਆ ਕਿ ਜਿਹੜੀ ਸਰਕਾਰ ਹੋਵੇ ਹਮੇਸ਼ਾ ਉਹਨੇ ਜਿਹੜੀਆਂ ਕੌਂਸਲਸ ਬਣੀਆਂ ਲੇਕਿਨ ਪਹਿਲੀ ਏਰੀਆ ਜਿੱਥੇ ਦੋ ਸਾਡੀਆਂ ਜਿਹੜੀਆਂ ਮੇਅਰਸ਼ਿਪ ਸੀਗੀਆਂ ਉੱਥੇ ਸਾਡਾ ਕਬਜ਼ਾ ਇੱਕ ਤਾਂ ਪਗਵਾੜਾ ਤੇ ਦੂਸਰਾ ਅੰਮ੍ਰਿਤਸਰ ਸਾਹਿਬ ਜਿਸ ਪ੍ਰਕਾਰ ਇਹਨਾਂ ਨੇ ਅੰਮ੍ਰਿਤਸਰ ਦੀ ਝੋੜ ਕੀਤੀ ਉਹ ਦੁਨੀਆ ਨੇ ਦੇਖਿਆ ਸਾਰਿਆਂ ਨੇ ਜਾਣਿਆ ਇੱਥੇ ਵੀ ਉਸੇ ਤਰ੍ਹਾਂ ਦੀ ਸੇਮ ਪ੍ਰੈਕਟਿਸ ਹੋ ਰਹੀ ਹੈ ਅੱਜ ਮੈਂ ਬੇਨਤੀ ਕਰਨਾ ਚਾਹਣਾ ਗੇਂਦਰੀਵਾਲ ਸਾਹਿਬ ਨੂੰ ਤੇ ਭਗਵਾਨ ਸਤਿ ਕੀ ਕਰ ਪਾ ਕਰਕੇ بابا ਸਾਹਿਬ ਅਮੇਦ ਕਰਦੀ ਜਿਹੜੀ ਫੋਟੋ ਤੁਸੀਂ ਲਾਈ ਹੈ ਸੰਵਿਧਾਨ ਦੇ ਨਰਮਤਾ ਦੀ ਉਹਨੂੰ ਦਫ਼ਤਰਾਂ ਦੇ ਵਿੱਚੋਂ ਉਤਾਰ ਦਿਓ ਭਗਤ ਸਿੰਘ ਦੀ ਫੋਟੋ ਲਾਈ ਹੈ ਇਸ ਫੋਟੋ ਨੂੰ ਉਤਾਰ ਦਿਓ ਕਿਉਂਕਿ ਤੁਸੀਂ ਡੈਮੋਕ੍ਰੇਸੀ ਤੇ ਵਿਸ਼ਵਾਸ ਨਹੀਂ ਰੱਖਦੇ ਤੁਸੀਂ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾ ਪਿਆ ਜੋ ਸੰਵਿਧਾਨ ਕਹਿੰਦਾ ਚੁਣੇ ਹੋਏ ਲੋਕਾਂ ਨੂੰ ਜਿਸ ਪ੍ਰਕਾਰ ਤੁਸੀਂ ਤੰਗ ਪਰੇਸ਼ਾਨ ਕੀਤਾ ਔਰ ਇੱਥੇ ਰਿਟਾਇਰਡ ਜੱਜ ਦਾ ਲੱਗਣਾ ਇਹ ਆਮ ਆਦਮੀ ਪਾਰਟੀ ਦੀ ਹਾਰ ਹੈ ਔਰ ਭਗਵੰਤ ਸਿੰਘ ਮਾਨ ਦੀ ਮੁੱਖ ਮੰਤਰੀ ਦੀ ਹਾਰ ਹੈ ਇਹ ਗੁੰਡਾਗਰਦੀ ਦੀ ਹਾਰ ਹੈ ਇਹ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਤੇ ਤੇ ਮੁੱਖ ਮੰਤਰੀ ਦੀ ਮੂੰਹ ਤੇ ਬਹੁਤ ਵੱਡੀ ਚਫੇੜ ਹੈ ਕਿ ਅੱਜ ਸਾਰਾ ਫਗਵਾੜਾ ਦੇਖ ਰਿਹਾ ਸਾਰਾ ਪੰਜਾਬ ਦੇਖ ਰਿਹਾ ਕਿ ਰਿਟਾਇਰ ਜੱਜ ਨੂੰ ਆ ਕੇ ਇੱਥੇ ਚੋਣਾਂ ਕਰਵੋਣੀ ਪਈ ਛੋਣ ਕਰਉਣੀ ਪਈ ਸੋ ਬਾਦਾਂ ਕੁਝ ਨਾ ਕਿਹਾ ਹੋਇਆ ਇਹ ਜਿਹੜਾ ਨੰਗਾ ਨਾਚ ਹੋ ਰਿਹਾ ساری ਦੁਨੀਆ ਦੇਖ ਰਹੀ ਹੈ ਇੱਕ ਗੱਲ ਜ਼ਰੂਰ ਕਹਿਣੀ ਚਾਹੀਦੀ ਇੱਕ ਤਾਂ ਜੋ ਪ੍ਰਤਾਪ ਸਿੰਘ ਬਾਦਲਾ ਸਾਹਿਬ ਹੁਣਾਂ ਨੇ ਕਿਹਾ ਇਥੋਂ ਦਾ ਐਸਐਸਪੀ ਗੌਰਵਪੁਰਾ ਐਸਾ ਐਸਐਸਪੀ ਹੈ ਉਹ ਹੀ ਐਸਐਸਪੀ ਹੈ ਜਿਹਦੀ ਦੇਖ ਰੇਖ ਦੇ ਵਿੱਚ ਮੂਸੇ ਵਾਲੇ ਦਾ ਮਰਡਰ ਹੋਇਆ ਮੂਸੇ ਵਾਲੇ ਦਾ ਮਰਡਰ ਇਹ ਉਦੋਂ ਐਸਐਸਪੀ ਸੀ ਫਿਰ ਇਹਨੇ ਤਰਨਕਾਰਨ ਦੀ ਜਿਹੜੇ ਚੋਣਾਂ ਸੀ ਉੱਥੇ ਕੌਂਸਲ ਦੇ ਚੋਣਾਂ ਲੁੱਟੇ ਲੁਟਾਈ ਜਿਹੜੀਆਂ ਸਾਡੇ ਹਲਕੇ ਸੀ ਸੁਪਾਲ ਸਿੰਘ ਪੁੱਲਰ ਰਾਂ ਦੇ ਤੇ ਹੁਣ ਇੱਥੇ ਆ ਕੇ ਜੋ ਕੰਮ ਕੀਤਾ ਇੱਕ ਹੈਗਾ ਭਾਰਤ ਪੂਸ਼ਨ ਜਿਹੜਾ ਡੀਐਸਪੀ ਸਾਹਿਬ ਇੱਕ ਅਮਨ ਅਮਨ ਕੋਈ ਅਮਨ ਅਮਨ ਨਾਹਰ ਉਹ ਤਿੰਨੇ ਜਾਣੇ ਕਾਉਂਸਲਰਾਂ ਦੇ ਘਰੇ ਮਾਰੇ ਐਸਐਸਚ ਨੂੰ ਡੀਐਸਪੀ ਨੇ ਉਹਨੇ ਗੇੜੇ ਹੱਥ ਜੜਾ ਕੇ ਜੇ ਇੰਨੇ ਹੀ ਕਾਉਂਸਲਰਾਂ ਤੋਂ ਚਾਰ ਗੇੜੇ ਵੱਧ ਕਰੇ ਨਾ ਮਰਾਏ ਕੀ ਮਾਫ ਕਰਦੇ ਹੋ ਤਾਂ ਫਿਰ ਸਮਝ ਲਿਓ ਵੀ ਰਾਗਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸਰਕਾਰ ਦੇ ਵਿੱਚ ਹੈ ਹੀ ਨਹੀਂ ਸੋ ਬਾਬਾ ਸੁੱਖ ਰੱਖੇ ਜਿਸ ਪ੍ਰਕਾਰ ਦੀ ਜ਼ਾستی ਗੁੰਡਾਗਰਦੀ ਇਹਨਾਂ ਨੇ ਕੀਤੀ ਹੈ ਕਿ ਕਦੇ ਬਰਦਾਸ਼ਤ ਨਹੀਂ ਕਰਾਂਗੇ ਔਰ ਅੱਜ ਮੈਨੂੰ ਪੂਰਨ ਉਮੀਦ ਹੈ ਕਿ ਅੱਜ ਅੰਦਰੋਂ ਚੜਦੀ ਕਲਾ ਵਾਲਾ ਸੁਨੇਹਾ ਆਏਗਾ ਅੱਜ ਮੈਂ ਪਾਰਲੀਮੈਂਟ ਛੱਡ ਕੇ ਆਇਆ ਬਜਟ ਸਪੀਕ ਸੀ ਇਸ ਕਰਕੇ ਆਇਆ ਸਾਫ ਦੇ 36 ਹੋਰ ਜਿਵੇਂ ਅੱਜ ਦਿੱਲੀ ਦੇ অবজারভার ਨੇ ਅਸੀਂ ਉੱਥੋਂ ਛੱਡ ਕੇ ਆਏ ਇਸ ਕਰਕੇ ਕੀ ਅੱਜ ਪਤਾ ਨਹੀਂ ਇਹਨਾਂ ਨੇ ਹੋਰ ਕੀ ਚੰਦ ਚੜਾਉਣਾ ਸੋ ਤਿੰਨ ਬੰਦਿਆਂ ਤੇ ਸਾਡੇ ਕੌਂਸਲਰਾਂ ਤੇ ਪਰਚੇ ਦਿੱਤੇ ਹੈ ਯਾਦ ਰੱਖਿਓ ਤੁਹਰਾ ਸਾਹਿਬ ਉਹ ਕਿੰਨਾ ਤੇ ਨਹੀਂ 26 27 ਤੇ ਕਰ ਦਿੱਤੇ ਪਰ ਇਹ ਸਾਨੂੰ ਪਰ ਉਹਨੇ ਹੀ ਤੁਹਾਡੇ ਤੇ ਹੋਣੇ ਗੱਲ ਯਾਦ ਰੱਖੋ ਇਹ ਮਤ ਸਮਝਿਓ ਜਿਹਦੇ ਮੋਢੇ ਤੇ ਸ਼ੇਰ ਲੱਗੇ ਉਹਦੇ ਤੇ ਪਰਚਾ ਨਹੀਂ ਹੋ ਸਕਦਾ ਉਹਰੇ ਤੇ ਵੀ ਪਰਚਾ ਹੋ ਸਕਦਾ ਉਹ ਡਿਸਮਿਸ ਵੀ ਹੋ ਸਕਦਾ ਇਹ ਗੱਲ ਯਾਦ ਰੱਖੋ ਪਰ ਇੰਨਾ ਹੀ ਕਹਿਣਾ ਹੈ ਬਾਬਾ ਸੁੱਖ ਰੱਖੇ ਮੈਂ ਤੇ ਬਾਜਰਾ ਸਾਹਿਬ ਆਈਏ ਔਰ ਮੈਨੂੰ ਲੱਗਦਾ ਹੈ ਕਿ ਚੜਦੀ ਕਲਾ ਵਾਲਾ ਸਨੇਹ ਜਿਹੜਾ ਹੈ ਉਹ ਸਾਡੇ ਸਾਨੂੰ ਸੋਨ ਨੂੰ ਮਿਲੇ ਹਰ ਸਿਰਫ ਇੱਕੋ ਸਵਾਲ ਉਹਨਾਂ ਨੂੰ ਤਾਂ ਇਹ ਵੀ ਤੁਹਾਡੀ ਸਰਕਾਰ ਦੇ ਆਉਂਦੀ ਹੈ ਤਾਂ ਐਂਟੀ ਰੈਫੈਕਸ਼ਨ ਲਾ ਲੋਕਲ ਬਾਡੀਜ਼ ਉੱਤੇ ਲੈ ਕੇ ਆਉਂਗੀ ਜਿਹੜਾ ਟੂਪਰ ਜੀ ਹੈ ਰਾਰੇ ਐਂਟੀ ਰੈਫੈਕਸ਼ਨ ਲਾ ਕੇ ਆਉਂ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦੀ ਗੰਦੀ ਰਾਜਨੀਤੀ ਹੋ ਗਿਆ ਕੰਮ ਰਾਜਨੀਤੀ ਦਾ ਇਹਨਾਂ ਨੇ ਸਾਰਾ ਮਤਲਬ ਹੀ ਖਤਮ ਕਰਤਾ ਫੜ ਕੇ ਉਹਨੂੰ ਇੱਧਰ ਲੈ ਜਾਂਦੇ ਐ ਇਹ ਐਮਐਲਏ ਤੋਂ ਕੰਮ ਚੱਲਿਆ ਉਹਨੂੰ ਇੱਧਰ ਲੈ ਕੇ ਉਹਨੂੰ ਇੱਧਰ ਲੈਦੇ 100% ਮੈਨੂੰ ਲੱਗਦਾ ਸਾਥੀਆਂ ਨਾਲ ਸਾਰਿਆਂ ਨਾਲ ਸਲਾਮ مشورہ کرکے ਪਰੇ ਹੋਣਾ ਚਾਹੀਦਾ ਹੈ ਇਸ ਤਰ੍ਹਾਂ ਦਾ ਕਾਨੂੰਨ ਜ਼ਰੂਰ ਜ਼ਰੂਰ ਬਾਜਵਾ ਸਾਹਿਬ ਜ਼ਰੂਰ ਮੈਨੂੰ ਲੱਗਦਾ ਬੰਨਣਾ ਚਾਹੀਦਾ ਜ਼ਰੂਰ ਹੈ